ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਆਖਿਰ ਤੂੰ ਮੁੱਕ ਜਾਣਾ। ਉਹ ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਆਖਿਰ ਤੂੰ ਮੁੱਕ ਜਾਣਾ। ਹੋਣਾ ਨਹੀਂ ਤੇਰਾ ਕੰਮ ਕੋਈ, ਸੋਚ ਸੋਚ ਮੁੱਕ ਜਾਣਾ। ਤੂੰ ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਆਖਿਰ ਨੂੰ ਤੂੰ ਮੁੱਕ ਜਾਣਾ। ਉਹ ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਤੂੰ ਆਖਰ ਨੂੰ ਮੁੱਕ ਜਾਣਾ। ਨਾ ਕਰ ਬੰਦਿਆ ਐਨੇ ਦਾਅਵੇ, ਉਮਰ ਤੇਰੀ ਹੈ ਥੋੜੀ। ਨਾ ਕਰ ਬੰਦਿਆ ਐਨੇ ਦਾਅਵੇ, ਉਮਰ ਤੇਰੀ ਹੈ ਥੋੜੀ। ਇਕੱਠੇ ਕਰ ਲੈ ਲੱਖਾਂ ਰੁਪਈਏ, ਪਰ ਖਾਣੀ ਦੋ ਰੋਟੀ, ਪਰ ਖਾਣੀ ਦੋ ਰੋਟੀ। ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਤੂੰ ਆਖਰ ਨੂੰ ਮੁੱਕ ਜਾਣਾ। ਉਹ ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਤੂੰ ਆਖਰ ਨੂੰ ਮੁੱਕ ਜਾਣਾ। ਨਾ ਕੋਈ ਦੀਨ ਦੁਖੀ ਦੀ ਸੇਵਾ ਕੀਤੀ, ਨਾ ਕੋਈ ਸਤਸੰਗ ਕਰਿਆ। ਨਾ ਕੋਈ ਦੀਨ ਦੁਖੀ ਦੀ ਸੇਵਾ ਕੀਤੀ, ਨਾ ਕੋਈ ਸਤਸੰਗ ਕਰਿਆ। ਦੇਣ ਹਾਰ ਨੂੰ ਦਿਲੋਂ ਭੁਲਾ ਕੇ ਤੂੰ ਬੰਦਿਆ ਦੁੱਖ ਪਾਣਾ। ਦੇਣ ਹਾਰ ਨੂੰ ਦਿਲੋਂ ਭੁਲਾ ਕੇ ਤੂੰ ਬੰਦਿਆ ਦੁੱਖ ਪਾਣਾ। ਉਹ ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਆਖਰ ਨੂੰ ਤੂੰ ਮੁੱਕ ਜਾਣਾ। ਉਹ ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਤੂੰ ਆਖਰ ਨੂੰ ਮੁੱਕ ਜਾਣਾ। ਉਹ ਕੰਮ ਤੇਰੇ ਨਹੀਂ ਮੁੱਕਣੇ ਬੰਦਿਆ, ਆਖਰ ਨੂੰ ਤੂੰ ਮੁੱਕ ਜਾਣਾ। ਆਖਰ ਨੂੰ ਤੂੰ ਮੁੱਕ ਜਾਣਾ ਬੰਦਿਆ, ਤੂੰ ਮੁੱਕ ਜਾਣਾ।